ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਾਡੇ ਚੈਨਲ 'ਤੇ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਹੈ। ਅਤੇ ਅੱਜ ਮੈਂ ਸਕੂਲ ਗਿਆ ਹੋਇਆ ਸੀ ਪੇਪਰ ਦੇਣ, ਅਤੇ ਸਰਕਾਰ ਨੇ ਪੰਜਵੀਂ ਜਮਾਤ ਤੀਕਰ ਤਾਂ ਛੁੱਟੀਆਂ ਕਰ ਦਿੱਤੀਆਂ ਨੇ, ਪਰ ਸਾਡੇ ਪੇਪਰ ਚੱਲ ਰਹੇ ਸਨ ਅਤੇ ਸਾਨੂੰ ਇਸ ਕਰਕੇ ਛੁੱਟੀਆਂ ਨਹੀਂ ਦਿੱਤੀਆਂ। ਆਪਾਂ ਘਰੇ ਆਏ ਤਾਂ ਘਰ ਦੇ ਆਪਣੇ ਮੂੰਗਫਲੀ ਖਾ ਰਹੇ ਸਨ ਅਤੇ ਆਪਾਂ ਵੀ ਮੂੰਗਫਲੀ ਖਾਣ ਲੱਗ ਪਏ। ਅਤੇ ਇਹ ਆਪਣੀਆਂ ਬੱਕਰੀਆਂ ਧੁੱਪ ਸੇਕ ਰਹੀਆਂ ਨੇ। ਅੱਜ ਧੁੱਪ ਨਿਕਲੀ ਹੋਈ ਸੀਗੀ ਅਤੇ ਇਹ ਬਹੁਤ ਨਜ਼ਾਰੇ ਨਾਲ ਧੁੱਪ ਸੇਕ ਰਹੀਆਂ ਨੇ। ਉਹ ਤੁਸੀਂ ਸੂਰਜ ਦੇਵਤਾ ਨੂੰ ਵੀ ਦੇਖ ਸਕਦੇ ਹੋ, ਉਹਨਾਂ ਨੇ ਵੀ ਦਰਸ਼ਨ ਦਿੱਤੇ ਹੋਏ ਨੇ ਅਤੇ ਇਹ ਬਹੁਤ ਹੀ ਵਧੀਆ ਤਰੀਕੇ ਨਾਲ ਧੁੱਪ ਸੇਕ ਰਹੀਆਂ ਨੇ। ਆਪਾਂ ਵੀ ਧੁੱਪ ਸੇਕ ਰਹੇ ਹਾਂ ਅਤੇ ਤੁਸੀਂ ਮੂੰਗਫਲੀ ਵੀ ਖਾ ਸਕਦੇ ਆ, ਅਸੀਂ ਤਾਂ ਖਾ ਰਹੇ ਹਾਂ। ਆਹ ਮੂੰਗਫਲੀ ਰਿਉੜੀ ਤੁਸੀਂ ਵੇਖ ਸਕਦੇ ਆ ਅਤੇ ਇਹ ਧੁੱਪ ਦਾ ਆਨੰਦ ਲੈ ਕੇ ਭਿੜ ਰਹੇ ਆ ਸ਼ੇਰੂ ਅਤੇ ਬੱਕਰੀ। ਅਤੇ ਅਸੀਂ ਆਪਾਂ ਖੇਤ ਚੱਲੇ ਹਾਂ ਹੁਣ, ਤੁਹਾਨੂੰ ਵੀ ਖੇਤ ਵਿਖਾਉਣੇ ਆ ਜਾ ਕੇ। ਅਤੇ ਇਹ ਆਪਣਾ ਖੇਤ ਆ, ਤੁਸੀਂ ਦੇਖ ਸਕਦੇ ਆ ਇੰਜਨ ਵਾਲਾ ਵਾਹਣ ਵੀ ਆਪਣਾ ਹੀ ਆ ਅਤੇ ਉਹ ਆਪਣੇ ਫਾਦਰ ਸਾਹਿਬ ਜਾ ਰਹੇ ਨੇ। ਅਤੇ ਹੁਣ ਆਪਾਂ ਤੁਹਾਨੂੰ ਖੇਤ ਦੀ ਨਿਗਾਹ ਮਗਾਉਣੇ ਆ ਮਾੜੀ ਜਿਹੀ। ਅਤੇ ਆਹ ਆਪਣਾ ਲਸਣ ਤੁਸੀਂ ਦੇਖ ਸਕਦੇ ਆ, ਥੋੜ੍ਹਾ ਜਿਹਾ ਗੌਰ ਨਾਲ ਵਿਖਾਊਂਗਾ ਤੁਹਾਨੂੰ ਮੈਂ। ਅਤੇ ਇਹ ਤੁਸੀਂ ਵੇਖ ਸਕਦੇ ਆ। ਹੁਣ ਆਪਾਂ ਗਾਂਹ ਨੂੰ ਚੱਲਦੇ ਹਾਂ, ਕਣਕ ਆ ਆਪਣੀ, ਇੱਧਰ ਆਪਾਂ ਬੱਕਰੀਆਂ ਲਈ ਪੱਠੇ ਬੀਜੇ ਹਨ। ਅਤੇ ਹੁਣ ਤੁਸੀਂ ਵੇਖ ਸਕਦੇ ਆ ਗਾਂਹ ਆਪਾਂ ਚੱਲ ਕੇ ਵਿਖਾਉਂਦੇ ਆ ਤੁਹਾਨੂੰ ਹੌਲੀ ਹੌਲੀ। ਆਪਾਂ ਖੇਤ ਪਾਲਕ ਲੈਣ ਆਏ ਹੋਏ ਸਾਂ ਅਤੇ ਤੁਸੀਂ ਦੇਖ ਸਕਦੇ ਆ ਪਾਲਕ ਆਪਾਂ ਨੂੰ ਮਿਲ ਗਈ ਆ ਅਤੇ ਪਾਲਕ ਆਪਾਂ ਹੁਣ ਜਾਵਾਂਗੇ ਘਰੇ, ਆਪਾਂ ਪਕੌੜੇ ਬਣਾਵਾਂਗੇ ਅਤੇ ਤੁਸੀਂ ਵੀ ਆਨੰਦ ਲੈਣਾ ਆਪਣੇ ਘਰੇ, ਤੁਸੀਂ ਪ ਪਕੌੜੇ ਬਣਾ ਸਕਦੇ ਆ। ਲੋਹੜੀ ਲੰਘੀ ਸੀ ਅਤੇ ਠੰਡ ਸੀਗੀ, ਆਪਾਂ ਆਪਣੇ ਮਾਤਾ ਜੀ ਨੂੰ ਕਿਹਾ ਮਾਤਾ ਜੀ ਪਕੌੜੇ ਬਣਾਓ। ਅਤੇ ਤੁਹਾਨੂੰ ਹੁਣ ਮੈਂ ਕਣਕ ਵਿਖਾਊਂਗਾ। ਆਹ ਆਪਣੇ ਗੁਆਂਢੀਆਂ ਦਾ ਖੇਤ ਆ, ਨਾਲ ਦੇ ਆਪਣੇ ਜਿਹੜੇ ਵੀ ਯਾਰ ਬੇਲੀ ਆ, ਅਤੇ ਆਹ ਉਹਨਾਂ ਨੇ ਸਰ੍ਹੋਂ ਬੀਜੀ ਹੋਈ ਆ ਅਤੇ ਇਹ ਸਾਗ ਲਈ ਹੁੰਦੀ ਆ ਸਰ੍ਹੋਂ। ਤੁਸੀਂ ਲੋਹੜੀ ਵੇਲੇ ਆਪਾਂ ਸਾਗ ਬਣਾਉਂਦੇ ਹਾਂ, ਤੁਸੀਂ ਦੇਖ ਸਕਦੇ ਆ। ਅਤੇ ਉਹ ਗਾਂਹ ਆਪਣਾ ਭੱਠਾ ਗਾ ਇੱਟਾਂ ਉੱਟਾਂ ਵਾਲਾ, ਉਹ ਵੀ ਤੁਸੀਂ ਵੇਖ ਸਕਦੇ ਆ। ਅਤੇ ਇੱਧਰ ਆਪਣਾ ਆਪਾਂ ਜਾ ਰਹੇ ਹਾਂ ਵੱਟੋ ਵੱਟ ਹੁਣ। ਅਤੇ ਆਪਾਂ ਤੁਹਾਨੂੰ ਜਿਹੜੀ ਵੀ ਕੋਈ ਅਪਡੇਟ ਹੋਊਗੀ ਆਪਣੀ, ਕੋਈ ਨਵਾਂ ਬਲੌਗ ਆਇਆ ਕਰੂ, ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਇਆ ਕਰੂਗਾ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਮੈਂਟ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਆ, ਇਸੇ ਨਾਲ ਹੀ ਆਪਣਾ ਮੋਟੀਵੇਸ਼ਨ ਵੱਧਦਾ। ਅਤੇ ਤੁਸੀਂ ਲਾਈਕ ਕਮੈਂਟ ਸ਼ੇਅਰ ਲਾਜ਼ਮੀ ਕਰਿਆ ਕਰੋ ਅਤੇ ਸਬਸਕ੍ਰਾਈਬ ਕਰੋ ਬਾਈ ਯਾਰ, ਸਬਸਕ੍ਰਾਈਬਰ ਆਪਣੇ ਵੱਧਣੇ ਚਾਹੀਦੇ ਆ, ਬਾਈ ਬਣ ਕੇ ਸਬਸਕ੍ਰਾਈਬ ਕਰੋ। ਅਤੇ ਹੁਣ ਤੁਸੀਂ ਵੇਖ ਸਕਦੇ ਆਪਾਂ ਜਾ ਰਹੇ ਹਾਂ ਵੱਟੋ ਵੱਟ ਅਤੇ ਆਹ ਆਪਣੇ ਫਾਦਰ ਸਾਹਿਬ ਖੜ੍ਹੇ ਆ। ਹੁਣ ਆਪਾਂ ਗੋਡੀ ਕਰ ਰਹੇ ਹਾਂ ਆਪਣੇ ਲਸਣ ਨੂੰ, ਜਿਹੜਾ ਲਸਣ ਬੀਜਿਆ ਸੀ। ਅਤੇ ਇਹ ਬਹੁਤ ਗਿੱਲਾ ਗਾ ਅਤੇ ਗਿੱਲਾ ਕਰਨ 'ਚ ਆਪਾਂ ਨੂੰ ਗੋਡੀ ਥੋੜ੍ਹੀ ਜਿਹੀ ਕਰਨੀ ਔਖੀ ਹੁੰਦੀ ਆ। ਆਪਾਂ ਤੈਨੂੰ ਤਾਂ ਗੋਡੀ ਕਰ ਰਹੇ ਹਾਂ ਵੀ ਇਹ ਹਵਾ ਲੱਗ ਕੇ ਥੋੜ੍ਹਾ ਜਿਹਾ ਸੁੱਕ ਜੇ, ਗੰਢੀ ਮੋਟੀ ਹੋ ਜੇ।
ਤੁਸੀਂ ਦੇਖ ਸਕਦੇ ਆ। ਤੇ ਆਪਾਂ ਹੁਣ ਗੋਡੀ ਕਰੀ ਜਾਂਦੇ ਆ, ਤੁਸੀਂ ਦੇਖ ਹੀ ਸਕਦੇ ਆ, ਤੁਹਾਡੇ ਨਾਲ ਨਾਲ ਵਿਖਾ ਰਿਹਾ ਮੈਂ। ਤੇ ਹੋਰ ਕੋਈ ਆਪਾਂ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਬਾਈ, ਲਾਈਕਸ। ਤੇ ਆਹ ਆਪਾਂ ਹੁਣ ਤੁਸੀਂ ਵੇਖ ਸਕਦੇ ਆ, ਆਪਾਂ ਹੁਣ ਘਰ ਨੂੰ ਰਵਾਨਗੀ ਪਾ ਦਿੱਤੀ ਆ। ਤੇ ਇੱਕ ਗੱਲ ਹੋਰ ਮੇਰੇ ਬਈ, ਆਹ ਜਿਹੜਾ ਹੁਣ ਆਪਣੇ ਕੋਲੇ ਕਬੂਤਰ ਹੱਥ 'ਚ ਫੜਿਆ ਦੇਖ ਸਕਦੇ ਆ, ਇਹ ਚਾਈਨਾ ਡੋਰ ਦੀ ਚਾਈਨਾ ਡੋਰ ਦੀ ਵਰਤੋਂ ਨਾਲ ਇਹਦੇ ਪੈਰਾਂ 'ਚ ਚਾਈਨਾ ਡੋਰ ਆ ਗਈ ਸੀ। ਆਪਾਂ ਚਾਈਨਾ ਡੋਰ ਕੱਢ ਕੇ ਇਹਨੂੰ ਉਡਾ ਦਿੱਤਾ ਹੈ। ਤੇ ਆਹ ਬੱਕਰੀਆਂ, ਆਪਾਂ ਹੁਣ ਤੁਹਾਨੂੰ ਪਕੌੜੇ ਵੀ ਵਿਖਾ ਸਕਦੇ ਹਾਂ। ਇਹ ਤੁਸੀਂ ਪਕੌੜੇ ਦੇਖ ਸਕਦੇ ਆ, ਪਕੌੜੇ ਪਕੌੜੇ ਬਣ ਰਹੇ ਆ ਤੇ ਤੁਸੀਂ ਵੇਖ ਸਕਦੇ। ਲਾਈਕ, ਸ਼ੇਅਰ, ਕਮੈਂਟ ਬਾਈ ਜ਼ਰੂਰ ਕਰਿਆ ਕਰੋ ਯਾਰ। ਤੇ ਇੱਥੇ ਹੀ ਆਪਣਾ ਅੱਜ ਦਾ ਵਲੌਗ ਹੁੰਦਾ ਹੈ ਸਮਾਪਤ। ਵਲੌਗ ਵੇਖਣ ਲਈ ਤੁਹਾਡਾ ਧੰਨਵਾਦ ਜੀ, ਦਿਲੋਂ ਧੰਨਵਾਦ ਕਰਦਾ ਹਾਂ ਮੈਂ, ਧੰਨਵਾਦ।